ਪਰ ਅੱਜ ਦੇ ਹਾਲਾਤ ਤੁਹਾਨੂੰ ਦਿਖਾਉਣੇ ਆ। ਚੌਥੇ ਗੇੜ ਦੀ ਮੀਟਿੰਗ ਤੋਂ ਬਾਅਦ ਦੇ ਵਿੱਚ ਅੱਜ ਸ਼ੰਭੂ ਬਾਰਡਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਕੁਝ ਹੀ ਸਮੇਂ ਦੇ ਵਿੱਚ ਪ੍ਰੈਸ ਕਾਨਫਰੰਸ ਹੋਵੇਗੀ, ਪਰ ਉਸ ਤੋਂ ਪਹਿਲਾਂ ਦੇ ਇਹ ਹਾਲਾਤ ਨੇ। ਸਾਰੇ ਜਾਣੇ ਤਿਆਰ ਬਰ ਤਿਆਰ ਨੇ, ਸਾਰਿਆਂ ਨੇ ਆਪੋ ਆਪਣਾ ਨਹਾ ਧੋ ਕੇ ਕਹਿ ਲਈਏ ਤੇ ਪੱਗਾਂ ਵਗੈਰਾ ਸਜਾ ਲਈਆਂ ਗਈਆਂ ਨੇ, ਤਿਆਰ ਬਰ ਤਿਆਰ ਨੇ। ਔਰ ਹਵਾ ਅੱਜ ਮੌਸਮ ਦਾ ਰੁੱਖ ਜੇਕਰ ਗੱਲ ਕਰੀਏ ਤਾਂ ਹਵਾ ਜਿਹੜੀ ਹੈ ਉਹ ਬਹੁਤ ਤੇਜ਼ ਚੱਲ ਰਹੀ ਹੈ ਬਾਰਡਰ ਦੇ ਉੱਪਰ। ਝੰਡਿਆਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਤੁਸੀਂ, ਇੱਕ ਉੜਦੇ ਹੋਏ ਘੱਟੇ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਹਵਾ ਜਿਹੜੀ ਅੱਜ ਬਾਰਡਰ ਤੇ ਉਹ ਕਿੰਨੀ ਤੇਜ਼ ਚੱਲ ਰਹੀ ਹੈ। ਪਰ ਫਿਰ ਵੀ ਜਿੱਥੇ ਹਵਾ ਤੇਜ਼ ਹੈ ਉੱਥੇ ਇਹਨਾਂ ਦੇ ਹੌਸਲੇ ਵੀ ਸਾਡੇ ਕਿਸਾਨ ਵੀਰਾਂ ਦੇ ਬੁਲੰਦ ਨੇ, ਕਿਉਂਕਿ ਬੀਤੀ ਰਾਤ ਮੀਟਿੰਗ ਦੇ ਵਿੱਚ ਕੁਝ ਸਾਫ਼ ਸਿੱਟਾ ਨਹੀਂ ਨਿਕਲ ਪਾਇਆ। ਕੁਝ ਮੰਗਾਂ ਤੇ ਸਹਿਮਤੀ ਬਣੀ ਹੈ, ਕੁਝ ਤੇ ਨਹੀਂ ਸਹਿਮਤੀ ਬਣੀ। ਸੋ ਬੀਤੀ ਰਾਤ ਹੀ ਇਹ ਸਪਸ਼ਟ ਕਰ ਦਿੱਤਾ ਗਿਆ ਸੀ ਕਿ ਉੱਨੀ ਵੀਹ ਦਾ ਇੰਤਜ਼ਾਰ ਅਸੀਂ ਕਰਾਂਗੇ, ਆਪਣੇ ਜਥੇਬੰਦੀਆਂ ਦੇ ਨਾਲ ਗੱਲਬਾਤ ਕਰਾਂਗੇ, ਫਿਰ ਉਸ ਤੋਂ ਬਾਅਦ ਦੇ ਵਿੱਚ ਇੱਕੀ ਤਰੀਕ ਨੂੰ ਗਿਆਰਾਂ ਵਜੇ ਦਿੱਲੀ ਚਾਲੇ ਪਾਉਣ ਦਾ ਸਾਡਾ ਜਿਹੜਾ ਕਾਰਜਕ੍ਰਮ ਆ ਉਹ ਚਾਲੂ ਰਹੇਗਾ, ਉਹ ਸਟੈਂਡ ਬਾਏ ਤੇ ਆ। ਯਾਨੀ ਕਿ ਇੱਕੀ ਤਰੀਕ ਨੂੰ ਗਿਆਰਾਂ ਵਜੇ ਚਾਲੇ ਪਾਉਣ ਦੀ ਇਹ ਗੱਲ ਜ਼ਰੂਰ ਕਹੀ ਗਈ ਹੈ। ਔਰ ਇੱਥੇ ਹੀ ਬਾਕੀ ਜਿਹੜੇ ਹੋਰ ਕਿਸਾਨ ਵੀਰ ਅਜੇ ਘਰਾਂ 'ਚ ਨੇ, ਉਹਨਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਇੱਥੇ ਤੁਸੀਂ ਪਹੁੰਚੋ। ਤਾਂ ਰਾਤ ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਜਿਹੜੇ ਰੈਂਪ ਮਿੱਟੀ ਦੇ ਬਣਾਏ ਗਏ ਨੇ ਕਿ ਇੱਥੋਂ ਟਰਾਲੀਆਂ ਜਦੋਂ ਚੜ੍ਹਨ, ਇੱਥੋਂ ਟਰੈਕਟਰ ਜਦੋਂ ਚੜ੍ਹਨ ਤੇ ਕਿਸੇ ਵੀ ਤਰੀਕੇ ਦੀ ਕੋਈ ਵੀ ਦਿੱਕਤ ਜਿਹੜੀ ਹੈ ਉਹ ਨਾ ਆਵੇ। ਤਾਂ ਰਾਤ ਫੌਰੀ ਤੌਰ ਤੇ ਇਹ ਜਿਹੜੇ ਰੈਂਪ ਨੇ ਉਹ ਕਿਸਾਨ ਵੀਰਾਂ ਦੇ ਵੱਲੋਂ, ਨੌਜਵਾਨਾਂ ਦੇ ਵੱਲੋਂ ਬਣਾ ਲਏ ਗਏ ਸੀ। ਤੇ ਹੁਣ ਇਹ ਬਾਰਡਰ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਚੌਥੇ ਗੇਟ ਦੀ ਮੀਟਿੰਗ ਖਤਮ ਹੋਈ ਹੈ, ਪਰ ਕੁਝ ਸਾਫ਼ ਸਿੱਟਾ ਜਿਹੜਾ ਨਹੀਂ ਨਿਕਲ ਪਾਇਆ। ਕੁਝ ਫਸਲਾਂ ਤੇ ਐਮਐਸਪੀ ਦੇਣ ਦੀ ਗੱਲ ਹੋਈ ਹੈ, ਪਰ ਲਿਖਤ ਦੇ ਵਿੱਚ ਕਿਸਾਨਾਂ ਨੇ ਕਿਹਾ ਕਿ ਸਾਨੂੰ ਲਿਖਤ ਦੇ ਵਿੱਚ ਗਰੰਟੀ ਜਿਹੜੀ ਉਹ ਦਿੱਤੀ ਜਾਵੇ। ਤਾਂ ਉਸ ਤੋਂ ਬਾਅਦ ਦੇ ਵਿੱਚ ਹੁਣ ਅਜੇ ਤੱਕ ਸਹਿਮਤੀ ਨਹੀਂ ਬਣੀ, ਚਾਹੇ ਕਰਜ਼ੇ ਦੀ ਗੱਲ ਕਰੀਏ, ਚਾਹੇ ਹੋਰ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ। ਸੋ ਇਸ ਦੇ ਨਾਲ ਹੀ ਹੁਣ ਉਹਨਾਂ ਕਹਿਤਾ ਹੈ ਕਿ ਇੱਕੀ ਵੀਹ ਨੂੰ ਅਸੀਂ ਸਰਵਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ, ਕਿਸਾਨੀ ਜਥੇਬੰਦੀਆਂ ਨੇ ਕਹਿਤਾ ਕਿ ਅਸੀਂ ਆਪਸ ਦੇ ਵਿੱਚ ਸਲਾਹ ਕਰਾਂਗੇ, ਹੋਰ ਵੀ ਸਾਡੇ ਜਥੇਬੰਦੀਆਂ ਨੇ ਬੈਠ ਕੇ ਅਸੀਂ ਰਣਨੀਤੀ ਬਣਾਵਾਂਗੇ ਕੀ ਫੈਸਲਾ ਲੈਣਾ, ਕਿਉਂਕਿ ਇਹ ਗੱਲ ਤਾਂ ਉਹਨਾਂ ਨੇ ਸਪਸ਼ਟ ਕਹੀ ਹੈ ਕਿ ਉੱਨੀ ਵੀਹ ਦਾ ਅਸੀਂ ਇੰਤਜ਼ਾਰ ਕਰਾਂਗੇ, ਜੇਕਰ ਮੰਨਦੇ ਆ ਮੰਗਾਂ ਤਾਂ ਠੀਕ ਹੈ, ਨਹੀਂ ਤਾਂ ਇੱਕੀ ਤਰੀਕ ਨੂੰ ਇਹ ਵੀ ਸਪਸ਼ਟ ਕਰ ਦਿੱਤਾ ਹੈ ਕਿ ਇੱਕੀ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਅਸੀਂ ਚਾਲੇ ਦਿੱਲੀ ਨੂੰ ਪਾਉਣੇ ਆ। ਤੇ ਇਹ ਵੀ ਅਪੀਲ ਕੀਤੀ ਗਈ ਹੈ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਕਿ ਸਾਨੂੰ ਰੋਕਣ ਦੀ ਨਾ ਕੋਸ਼ਿਸ਼ ਕੀਤੀ ਜਾਵੇ, ਸਾਨੂੰ ਪੀਸਫੁਲੀ ਪ੍ਰੋਟੈਸਟ ਜਿਹੜਾ ਆ ਉਹ ਕਰਨ ਦਿੱਤਾ ਜਾਵੇ। ਤਾਂ ਇਹ ਬਿਲਕੁਲ ਇਹ ਬਿਲਕੁਲ ਤਾਜ਼ੇ ਹਾਲਾਤ ਨੇ ਬਾਰਡਰ ਦੇ ਅਸੀਂ ਦਿਖਾ ਰਹੇ ਹਾਂ। ਇਹ ਰਾਤ ਰੈਂਪ ਜਿਹੜਾ ਫੌਰੀ ਤੌਰ ਤੇ ਬਣਾ ਦਿੱਤਾ, ਕਿਉਂਕਿ ਹੁਣ ਸਹਿਮਤੀ ਨਹੀਂ ਹੁੰਦੀ ਜਾਪਦੀ। ਇੱਥੋਂ ਤੱਕ ਕਿ ਹੁਣ ਤਾਂ ਜਥੇਬੰਦੀ ਨੇ ਵੀ ਕਹਿ ਦਿੱਤਾ ਹੈ ਕਿ ਇੱਕੀ ਤਰੀਕ ਨੂੰ ਗਿਆਰਾਂ ਵਜੇ ਸਵੇਰੇ ਅਸੀਂ ਚਾਲੇ ਪਾਵਾਂਗੇ। ਤਾਂ ਇਹ ਫੌਰੀ ਤੌਰ ਤੇ ਰੈਂਪ ਜਿਹੜੇ ਆ ਉਹ ਬਣਾ ਦਿੱਤੇ ਗਏ ਨੇ, ਇੱਧਰ ਵੀ ਰੈਂਪ ਬਣਾ ਦਿੱਤੇ ਗਏ ਨੇ ਕਿਰਾਇਆਂ ਦੇ ਨਾਲ। ਟਰੈਕਟਰ ਇੱਧਰ ਤਿਆਰ ਬਰ ਤਿਆਰ ਨੇ, ਕਿਰਾਇਆਂ ਦੇ ਨਾਲ ਰੈਂਪ ਵਗੈਰਾ ਜਿਹੜੇ ਸੀ ਉਹ ਬਣਾ ਦਿੱਤੇ ਗਏ ਨੇ। ਪਰ ਇਹ ਤਸਵੀਰਾਂ ਨੇ, ਅੱਜ ਤਾਜ਼ੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਸੱਤ ਦਿਨ ਇੱਥੇ ਲਗਾਤਾਰ ਹੋ ਚੱਲੇ ਨੇ ਔਰ ਕਿਸਾਨ ਵੀਰ ਬੈਠੇ ਨੇ, ਹੌਸਲੇ ਬਿਲਕੁਲ ਉਸੇ ਤਰੀਕੇ ਨਾਲ ਬੁਲੰਦ ਨੇ। ਉਧਰ ਹਰਿਆਣੇ ਦੀਆਂ ਫੌਜਾਂ ਵੀ ਜਿਹੜੀਆਂ ਨੇ ਉਹ ਪੂਰੇ ਆਪਣੇ ਪ੍ਰਬੰਧ ਦੇ ਨਾਲ ਖੜੀਆਂ ਹੋਈਆਂ ਨੇ, ਪਰ ਇਹ ਹੁਣ ਦੇ ਤਾਜ਼ਾ ਹਾਲਾਤ ਨੇ। ਹਾਲਾਂਕਿ ਮੀਟਿੰਗ ਜਿਹੜੀ ਹੈ ਉਹ ਬੇਸਿੱਟਾ ਰਹੀ ਹੈ, ਕੁਝ ਮੰਗਾਂ ਤੇ ਸਹਿਮਤੀ ਬਣੀ ਹੈ, ਕੁਝ ਮੰਗਾਂ ਤੇ ਨਹੀਂ। ਤਾਂ ਜਿਨ੍ਹਾਂ ਤੇ ਨਹੀਂ ਬਣੀ ਸਹਿਮਤੀ, ਉਹੀ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਦੋ ਦਿਨ ਦਾ ਟਾਈਮ ਹੈ, ਉੱਨੀ ਤੇ ਵੀਹ ਨੂੰ ਸਾਨੂੰ ਦੱਸ ਦਿੱਤਾ ਜਾਵੇ, ਨਹੀਂ ਤਾਂ ਇੱਕੀ ਤਰੀਕ ਨੂੰ ਅਸੀਂ ਚਾਲੇ ਜਿਹੜੇ ਉਹ ਪਾ ਦੇਣੇ। ਤਾਂ ਇਹ